ਪੁਰਾਣੇ ਸਮੇਂ 'ਚ ਬੱਚੇ ਦੇ ਜਨਮ ਵੇਲੇ ਬਹੁਤ ਸਾਰੀਆਂ ਰਸਮਾਂ ਕੀਤੀਆਂ ਜਾਂਦੀਆਂ ਸੀ ਸਭ ਤੋਂ ਪਹਿਲੀ ਰਸਮ ਹੁੰਦੀ ਸੀ ਸੁਰਮਾ ਸੜਾਈ 3 ਮਹੀਨਿਆਂ ਪਿੱਛੋਂ ਨਣਾਨ ਵੱਲੋਂ ਆਪਣੀ ਭਝਾਈ ਦੀ ਅੱਖ ਵਿੱਚ ਸੁਰਮਾ ਪਾ ਕੇ ਇਹ ਰਸਮ ਨਿਭਾਈ ਜਾਂਦੀ ਇਹ ਰਸਮ ਕਰਨ ਦਾ ਅਸਲੀ ਮਕਸਦ ਕੀ ਹੁੰਦਾ ਸੀ ਨਵੇਂ ਜੰਮੇ ਬੱਚੇ ਨੂੰ ਅੱਜ ਵੀ ਗੁਰਤੀ ਦਿੱਤੀ ਜਾਂਦੀ ਹੈ ਤੇ ਪਹਿਲਿਆਂ ਸਮਿਆਂ 'ਚ ਇਹ ਗੁਰਤੀ ਕਿਹਦੇ ਕੋਲੋਂ ਦਵਾਈ ਜਾਂਦੀ ਸੀ ਉਸ ਵੇਲੇ ਇਹ ਰਸਮ ਕਿਵੇਂ ਨਿਭਾਈ ਜਾਂਦੀ ਸੀ ਪਰ ਅਸਲ ਵਿੱਚ ਗੁਰਤੀ ਦੇਣ ਵਾਲੀ ਰਸਮ ਦੇ ਪਿੱਛੇ ਕਿਹੜਾ ਰਾਜ ਛੁਪਿਆ ਹੋਇਆ ਪੁਰਾਣੇ ਸਮਿਆਂ ਦੇ ਲੋਕ ਇੰਨੇ ਭੋਲੇ ਹੁੰਦੇ ਸੀ ਕਿ ਜਿਸ ਕਮਰੇ ਵਿੱਚ ਔਰਤ ਦੀ ਡਿਲੀਵਰੀ ਹੋ ਰਹੀ ਹੁੰਦੀ ਉਸ ਦੇ ਵਿੱਚ ਇੰਨਾ ਹਨੇਰਾ ਕੀਤਾ ਜਾਂਦਾ ਕਿ ਕਿਸੇ ਦੂਸਰੀ ਜਨਾਨੀ ਦਾ ਪਰਛਾਵਾਂ ਵੀ ਜਨਨੀ ਦੇ ਉੱਪਰ ਨਾ ਪੈ ਜਾਵੇ ਅਤੇ ਦਾਤੀ ਜਿੰਦਾ ਚੌਲ ਤਵੀਤ ਹੋਰ ਪਤਾ ਨਹੀਂ ਕੀ ਕੁਝ ਉਸ ਜਨਨੀ ਦੇ ਮੱਜੇ ਦੀ ਦੌਣ ਨਾਲ ਬੰਨਿਆ ਜਾਂਦਾ ਸੀ ਉਸ ਵੇਲੇ ਇੰਨੇ ਰਖਰਖਾ ਤੇ ਵਹਿਮ ਭਰਮ ਕਿਉਂ ਕਰਦੇ ਸੀ ਲੋਕ ਅੱਜ ਕੱਲ੍ਹ ਵਿਦੇਸ਼ਾਂ ਦੇ ਵਿੱਚ ਜਦੋਂ ਬੱਚਾ ਪੈਦਾ ਹੁੰਦਾ ਹੈ ਕਈ ਵਾਰ ਤੇ ਬੱਚੇ ਦੇ ਨਾਨਕੇ ਜਾਂ ਦਾਦਕਾ ਪਰਿਵਾਰ ਵੀ ਉਹਦੇ ਕੋਲ ਨਹੀਂ ਹੁੰਦਾ ਇੱਥੇ ਫਿਰ ਕਿਵੇਂ ਕੀਤੀ ਜਾਂਦੀ ਹੈ ਗੁਰਤੀ ਦੀ ਰਸਮ ਤੇ ਕਿਵੇਂ ਰੱਖਿਆ ਜਾਂਦਾ ਹੈ ਨਵੇਂ ਜੰਮੇ ਬੱਚੇ ਦਾ ਨਾਮ ਪੁਰਾਣੇ ਅਤੇ ਅਜੋਕੇ ਜਮਾਨੇ ਦੇ ਜਨਮ ਸਮੇਂ ਦੀਆਂ ਰਸਮਾਂ ਅਰੀਤੀ ਰਵਾਇਤ ਤੇ ਚੰਗਣਾ ਪਾਉਂਦੀ ਹੈ ਵੀਡੀਓ ਅਖੀਰ ਤੱਕ ਜਰੂਰ ਦੇਖਿਓ ਲਾਈਕ ਕਮੈਂਟ ਤੇ ਸ਼ੇਅਰ ਵੀ ਕਰਿਓ ਅਤੇ ਆਪਣਾ YouTube ਚੈਨਲ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਹਫਤੇ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਵਾਲੀ ਵੀਡੀਓ ਕੱਲੀ ਦੇਖਣ ਵਾਲੀ ਨਹੀਂ ਬਲਕਿ ਸੋਚਣ ਵਾਲੀ ਵੀ ਹੈ ਪੁਰਾਣੇ ਸਮਿਆਂ ਚ ਨਵੀਂ ਵਿਆਹੀ ਆਈ ਬੋਟੀ ਨੂੰ ਉਹਦੀ ਸੱਸ ਜਾਂ ਨਨਾਨ ਜੇ ਚੰਗੀ ਟੱਕਰ ਜਾਏ ਦਾ ਰੱਬ ਦੀ ਕਿਰਪਾ ਨਹੀਂ ਤਾਂ ਵਿਚਾਰੀ ਨੂੰ ਕਈ ਵਾਰੀ ਬਹੁਤ ਸਾਰੇ ਮਾਨਸਿਕ ਅਤੇ ਸਰੀਰਕ ਦੁੱਖ ਝੱਲਣੇ ਪੈਂਦੇ ਸਨ ਪਰ ਉਸ ਵੇਲੇ ਸਿਰੜ ਵਾਲੀਆਂ ਧੀਆਂ ਇਸ ਔਖੇ ਵੇਲੇ ਨੂੰ ਵੀ ਹੱਸ ਕੇ ਜਰ ਲੈਂਦੀਆਂ ਸੀ ਕਿਉਂਕਿ ਉਹਨਾਂ ਲਈ ਆਪਣੇ ਬਾਬਲ ਦੀ ਪੱਗ ਸਾਰਿਆਂ ਤੋਂ ਵੱਡੀ ਹੁੰਦੀ ਸੀ ਪਰ ਸਮਾਜ ਦਾ ਇੱਕ ਵੱਖਰਾ ਦਸਤੂਰ ਰਿਹਾ ਨਵੀਂ ਬੌਟੀ ਦੇ ਨਾਲ ਪੈਰ ਪੈਰ ਤੇ ਇਕਣੇ ਮੜਿਕਣੇ ਲੈਣ ਵਾਲੀ ਸੱਸ ਤੇ ਨਾਨਾ ਨੂੰ ਜਦੋਂ ਪਤਾ ਲੱਗਦਾ ਕੇ ਬਹੂ ਦਾ ਪੈਰ ਪਾਰਾ ਹੈ ਤਾਂ ਉਸੇ ਵੇਲੇ ਉਹ ਆਪਣਾ ਸੁਭਾਅ ਬਦਲ ਲੈਂਦੀਆਂ ਤੇ ਉਸ ਨੂੰ ਨਵੇਂ-ਨਵੇਂ ਰਸਮਾਂ ਰਿਵਾਜ ਸਮਝਾਉਣ ਲੱਗ ਪੈਂਦੀਆਂ ਸਭ ਤੋਂ ਪਹਿਲਾਂ 3 ਮਹੀਨਿਆਂ ਬਾਅਦ ਨਨਾਨ ਆਪਣੀ ਪਰਜਾਈ ਦੀ ਅੱਖ ਵਿੱਚ ਸੁਰਮਾ ਪਾ ਕੇ ਸੁਰਮ ਸਲਾਈ ਦੀ ਰਸਮ ਕਰਦੀ ਜਿਸ ਦਾ ਮਤਲਬ ਹੁੰਦਾ ਸੀ ਕਿ ਹੁਣ ਬੱਚਾ ਪੈਦਾ ਹੋਣ ਤੱਕ ਬਉਟੀ ਨੇ ਆਪਣੀ ਅੱਖ ਵਿੱਚ ਸੁਰਮਾ ਨਹੀਂ ਪਾਉਣਾ ਕਿ ਕਿ ਸੁਰਮੇ ਵਾਲੀ ਸੋਹਣੀ ਅੱਖ ਵੇਖ ਕੇ ਇਸ ਨੂੰ ਕੋਈ ਇੱਲ ਬਲਾ ਚਿੰਬੜ ਸਕਦੀ ਹੈ ਇਹ ਮੰਨਣਾ ਸੀ ਉਸ ਵੇਲੇ ਦੇ ਲੋਕਾਂ ਦਾ ਅਤੇ ਧੀ ਦੇ ਪੇਕੇ ਘਰ ਉਸ ਦੇ ਗਰਭਵਤੀ ਹੋਣ ਦਾ ਸੰਕੇਤ ਮਿੱਠਾ ਬੋਈਆ ਭੇਜ ਕੇ ਦਿੱਤਾ ਜਾਂਦਾ ਤੇ ਅੱਗੋਂ ਜਵਾਬ ਵਿੱਚ ਪੇਕੇ ਸੰਧਾਰੇ ਦੇ ਰੂਪ ਵਿੱਚ ਚੌਲ ਤੇ ਸ਼ੱਕਰ ਆਪਣੇ ਲਾਗੀ ਦੇ ਹੱਥ ਭੇਜਦੇ ਤੇ ਸੰਧਾਰਾ ਦੇਣ ਆਇਆ ਲਾਗੀ ਮੁੰਡੇ ਵਾਲਿਆਂ ਤੋਂ ਇਹ ਵੀ ਪੁੱਛ ਜਾਂਦਾ ਕੁੜੀ ਨੂੰ ਅਸੀਂ ਲੈ ਕੇ ਕਦੋਂ ਜਾਣਾ ਹੈ ਅਤੇ ਫਿਰ 7ਵੇਂ ਮਹੀਨੇ ਜਦੋਂ ਬੌਟੀ ਨੂੰ ਵਿਦਾ ਕਰਕੇ ਤੋਰਿਆ ਜਾਂਦਾ ਸੀ ਸਗਨ ਵਿਚਾਰ ਕੇ ਸੱਸ ਵੱਲੋਂ ਖੋਪੇ ਦੀ ਠੂਟੀ ਕੁਜਾ ਮਿਸਰੀ ਉੱਪਰ ਖੰਮਣੀਆਂ ਲਪੇਟ ਕੇ ਤੇ ਕੁਝ ਫਲ ਫਰੂਟ ਆਪਣੀ ਬੌਟੀ ਦੀ ਝੋਲੀ ਵਿੱਚ ਪਾਏ ਜਾਂਦੇ ਉਸ ਵੇਲੇ ਜਦੋਂ ਬੌਟੀ ਵਿਦਾ ਹੋ ਕੇ ਤੁਰਦੀ ਪਿੰਡ ਦੀ ਯੂ ਤੱਕ ਸਰੀਕੇ ਕਬੀਲੇ ਦੀਆਂ ਔਰਤਾਂ ਉਸ ਨੂੰ ਛੱਡਣ ਜਾਂਦੀਆਂ ਸੀ ਅੱਗੇ ਧੀ ਵਾਲਾ ਪਰਿਵਾਰ ਵੀ ਬਹੁਤ ਅਹਿਤਿਆਤ ਰੱਖਦਾ ਪੁਰਾਣੇ ਸਮਿਆਂ 'ਚ ਔਰਤ ਦੇ ਜਨੇਪੇ ਵੇਲੇ ਪਰਿਵਾਰ ਵੱਲੋਂ ਉਹ ਸਵਾਤ ਚੁਣੀ ਜਾਂਦੀ ਸੀ ਜੀ ਦਾ ਮੂੰਹ ਚੜਦੇ ਵਾਲੇ ਪਾਸੇ ਹੋਵੇ ਅਤੇ ਜਿਹਦੇ ਵਿੱਚ ਕਾਣਾ ਬਿਲਕੁਲ ਵੀ ਨਾ ਹੋਵੇ ਇੰਨਾ ਖਿਆਲ ਰੱਖਦੇ ਸੀ ਉਸ ਵੇਲੇ ਲੋਕ ਕਿ ਉਸ ਛੱਤ ਦੇ ਉੱਤੋਂ ਵੀ ਕੋਈ ਕੁੱਤਾ ਜਾਂ ਬਿੱਲੀ ਨਾ ਲੰਗੇ ਇਹ ਇਧਰ ਜਨਨੀ ਦੇ ਮੰਜੇ ਥੱਲੇ ਸੁੱਚਾ ਪਾਣੀ ਰੱਖਿਆ ਜਾਂਦਾ ਦਾਤੀ ਰੱਖੀ ਜਾਂਦੀ ਉਹਦੇ ਮੰਜੇ ਦੀ ਪੈਦ ਨੂੰ ਜਿੰਦਾ ਚੌਲ ਧਾਗੇ ਤਵੀਤ ਪਤਾ ਨਹੀਂ ਹੋਰ ਕੀ ਕੀ ਰਸਮਾਂ ਨਿਭਾਈਆਂ ਜਾਂਦੀਆਂ ਸੀ ਇਹ ਸਾਰੀਆਂ ਚੀਜ਼ਾਂ ਕਰਨ ਪਿੱਛੇ ਅਸਲ ਕਾਰਨ ਹੁੰਦਾ ਸੀ ਕਿ ਜਿਵੇਂ ਪਿੰਡ ਦਾ ਸਿਆਣਾ ਬ੍ਰਾਹਮਣ ਕਹੀ ਜਾਂਦਾ ਪਰਿਵਾਰ ਵਾਲੇ ਡਰਦੇ ਹੋਏ ਕਰੀ ਜਾਂਦੇ ਉਹਨਾਂ ਸਮਿਆਂ 'ਚ ਪਿੰਡਾਂ ਵਿੱਚ ਗੁਰਬਾਣੀ ਦਾ ਇੰਨਾ ਗਿਆਨ ਨਹੀਂ ਸੀ ਦੂਸਰੀ ਗੱਲ ਅਨਪੜਤਾ ਸੀ ਤੇ ਤੀਸਰੀ ਗੱਲ ਸਦੀਆਂ ਤੋਂ ਚੱਲੀਆਂ ਆਈਆਂ ਰਸਮਾਂ ਨੂੰ ਲੋਕ ਪੀੜੀ ਦਰ ਪੀੜੀ ਰਿਪੀਟ ਕਰੀ ਜਾਂਦੇ ਸਨ ਡਿਲੀਵਰੀ ਹੋਣ ਤੋਂ ਬਾਅਦ ਜੱਚੇ ਬੱਚੇ ਦੇ ਰਸਟ ਪੁਸਤ ਹੋਣ ਦਾ ਐਲਾਨ ਜਦੋਂ ਦਾਈ ਕਰ ਦਿੰਦੀ ਤਾਂ ਨਾਲ ਹੀ ਆਖਿਆ ਜਾਂਦਾ ਕਿ ਲਿਆਓ ਭਾਈ ਜਿਸ ਤੋਂ ਗੁੜਤੀ ਦਿਵਾਉਣੀ ਹੈ ਉਸ ਵੇਲੇ ਲੋਕ ਸਮਝਦੇ ਸੀ ਕਿ ਜਿਸ ਦੀ ਗੁੜਤੀ ਦਵਾਈ ਜਾਵੇਗੀ ਇਹ ਬੱਚਾ ਵੱਡਾ ਹੋ ਕੇ ਉਦੇ ਵਰਗਾ ਬਣੇਗਾ ਤੇ ਗੁੜਤੀ ਦੇਣ ਦੀ ਰਸਮ ਇੱਕ ਕੋਰੀ ਚੱਪਣੀ ਦੇ ਵਿੱਚ ਬੱਕਰੀ ਦਾ ਦੁੱਧ ਚੋਕ ਕੇ ਉਸ ਨੂੰ ਰੂਹ ਦੇ ਫੰਬੇ ਨਾਲ ਨਵੇਂ ਬੱਚੇ ਦੇ ਮੂੰਹ ਵਿੱਚ ਕੁਝ ਬੂੰਦਾਂ ਪਾਈਆਂ ਜਾਂਦੀਆਂ ਪਰ ਆਓ ਹੁਣ ਇਹ ਹੀ ਸਾਰਾ ਕੁਝ ਅੱਜ ਦੇ ਯੁੱਗ ਵਿੱਚ ਦੇਖਦੇ ਹਾਂ ਕਿ ਕਿਵੇਂ ਕੀਤਾ ਜਾਂਦਾ ਹੈ ਅਜੋਕੇ ਦੌਰ ਵਿੱਚ ਆਪਾਂ ਆਪਣੇ 18-20 ਸਾਲ ਦੇ ਬੱਚਿਆਂ ਨੂੰ ਵਿਦੇਸ਼ਾਂ ਵੱਲ ਤੋਰ ਰਹੇ ਹਾਂ ਤਾਂ ਕਿ ਉਹ ਆਪਣਾ ਭਵਿੱਖ ਬਣਾ ਸਕਣ ਤੇ ਕਈ ਵਾਰ ਭਵਿੱਖ ਦੇ ਮੱਦੇ ਨਜ਼ਰ ਜਾ ਬੱਚਿਆਂ ਦੀ ਆਪਸੀ ਸੋਚ ਵਿਚਾਰ ਤੋਂ ਬਾਅਦ ਬੱਚਿਆਂ ਦੀ ਸ਼ਾਦੀ ਵਿਦੇਸ਼ਾਂ ਵਿੱਚ ਹੀ ਹੋ ਜਾਂਦੀ ਹੈ ਤੇ ਸ਼ਾਦੀ ਤੋਂ ਬਾਅਦ ਸ਼ੁਰੂ ਤੋਂ ਲੈ ਕੇ ਡਿਲੀਵਰੀ ਤੱਕ ਕਈ ਵਾਰ ਵਿਚਾਰੇ ਮੀਆਂ ਬੀਬੀ ਹੀ ਹੁੰਦੇ ਨੇ ਕਿਉਂਕਿ ਮਾਂ ਪਿਓ ਭੂਆ ਮਾਸੀ ਭੈਣ ਇਹਨਾਂ ਨੂੰ ਵੀਜ਼ਾ ਮਿਲਣਾ ਜਾਂ ਨਾ ਮਿਲਣਾ ਇਹ ਤੇ ਸਰਕਾਰ ਦੇ ਹੱਥਾਂ ਵਿੱਚ ਹੁੰਦਾ ਹੈ ਇਸ ਲਈ ਇੱਥੇ ਇਹ ਰਸਮਾਂ ਨਾ ਮਾਤਰੀ ਹੁੰਦੀਆਂ ਕਿਉਂਕਿ ਕਿਹੜੀ ਨਨਾਨ ਹੈ ਜਿਹੜੀ ਤੀਸਰੇ ਮਹੀਨੇ ਸੁਰਮ ਸਲਾਈ ਦੀ ਰਸਮ ਕਰੇਗੀ ਕਿਹੜੇ ਪਿੰਡ ਦੀ ਜੂਟ ਪਾ ਕੇ ਕੁੜੀ ਨੂੰ ਵਿਦਿਆ ਕਰਿਆ ਜਾਏਗਾ ਕਿਉਂਕਿ ਪੇਕੇ ਤੇ ਸਹੁਰੇ ਤਾਂ ਪੰਜਾਬ ਵਿੱਚ ਹੁੰਦੇ ਨੇ ਪਰ ਵਿਦੇਸ਼ਾਂ ਦੀ ਇੱਕ ਗੱਲ ਵਧੀਆ ਹੈ ਬੱਚੇ ਦੇ ਜਨਮ ਤੋਂ ਬਾਅਦ ਇੱਥੇ ਕੋਈ ਵਹਿਮ ਭਰਮ ਨਹੀਂ ਕੀਤਾ ਜਾਂਦਾ ਅਤੇ ਆਪਣੇ ਪੰਜਾਬੀ ਪਰਿਵਾਰਾਂ ਵਿੱਚ ਇੱਕ ਖਾਸ ਗੱਲ ਹੋਰ ਹੈ ਕਿ ਨਵੇਂ ਬੱਚੇ ਦੇ ਜਨਮ ਤੋਂ ਬਾਅਦ ਮੀਆਂ ਬੀਬੀ ਆਪਣੇ ਬੱਚੇ ਨੂੰ ਲੈ ਕੇ ਗੁਰਦੁਆਰਾ ਸਾਹਿਬ ਆਉਂਦੇ ਨੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਵੱਲੋਂ ਅਰਦਾਸ ਬੇਨਤੀ ਕਰਕੇ ਮਹਾਰਾਜ ਜੀ ਦਾ ਹੁਕਮਨਾਮਾ ਲਿਆ ਜਾਂਦਾ ਹੈ ਤੇ ਹੁਕਮਨਾਮੇ ਦੇ ਵਿੱਚੋਂ ਜਿਹੜਾ ਪਹਿਲਾ ਅੱਖਰ ਆਉਂਦਾ ਉਸ ਅੱਖਰ ਤੇ ਪਰਿਵਾਰ ਵੱਲੋਂ ਬੱਚੇ ਦਾ ਨਾਮ ਰੱਖਿਆ ਜਾਂਦਾ ਹੈ ਤੇ ਗੁਰਤੀ ਦੀ ਰਸਮ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਪਵਿੱਤਰ ਜਲ ਦੇ ਨਾਲ ਗੁਰਦੁਆਰੇ ਦੇ ਭਾਈ ਕੋਲੋਂ ਕਰਵਾ ਦਿੱਤੀ ਜਾਂਦੀ ਹੈ ਤੇ ਸਾਰਿਆਂ ਤੋਂ ਵੱਡੀ ਗੱਲ ਘਰ ਵਿੱਚ ਜਨਮ ਧੀ ਲਵੇ ਜਾਂ ਪੁੱਤ ਵਦੇਸ਼ਾਂ ਦੇ ਵਿੱਚ ਖੁਸ਼ੀ ਬਰਾਬਰ ਮਨਾਈ ਜਾਂਦੀ ਹੈ ਕਿਉਂਕਿ ਇੱਥੇ ਧੀ ਤੇ ਪੁੱਤ ਵਿੱਚ ਕੋਈ ਫਰਕ ਨਹੀਂ ਹੈ ਬੇਸ਼ੱਕ ਆਪਣੇ ਪੰਜਾਬ ਵਿੱਚ ਵੀ ਆਪਾਂ ਧੀਆਂ ਨੂੰ ਪੁੱਤਰਾਂ ਦੇ ਬਰਾਬਰ ਸਮਝਦੇ ਹਾਂ ਪਰ ਜ਼ਮਾਨੇ ਦੇ ਹਾਲਾਤਾਂ ਤੋਂ ਡਰਦਾ ਹੋਇਆ ਹਰੇਕ ਪਰਿਵਾਰ ਧੀ ਜੰਮਣ ਤੋਂ ਬਾਅਦ ਇੱਕ ਵਾਰ ਸੋਚਣ ਲਈ ਮਜਬੂਰ ਜ਼ਰੂਰ ਹੋ ਜਾਂਦਾ ਹੈ ਪਰ ਇੱਕ ਗੱਲ ਯਾਦ ਰੱਖਣ ਵਾਲੀ ਹੈ ਗੁਰਤੀ ਕਿਸੇ ਤੋਂ ਵੀ ਦਬਾਓ ਨਾਮ ਵੀ ਜਿੰਨਾ ਵੱਡਾ ਮਰਜ਼ੀ ਰੱਖਦੇ ਹੋ ਪਰ ਜੇਕਰ ਮੁੱਢਲੇ ਸਾਲਾਂ ਵਿੱਚ ਬੱਚੇ ਨੂੰ ਘਰ ਵਿੱਚ ਚੰਗੇ ਸੰਸਕਾਰ ਤੇ ਵਧੀਆ ਵਿੱਦਿਆ ਦੇਣ ਵਿੱਚ ਕਮੀ ਰਹਿ ਗਈ ਤਾਂ ਕਈ ਵਾਰ ਬੱਚੇ ਦਾ ਭਵਿੱਖ ਧੁੰਦਲਾ ਹੋ ਜਾਂਦਾ ਹੈ ਅਤੇ ਬੱਚਾ ਇਕੱਲੇ ਪਰਿਵਾਰ ਦਾ ਨਹੀਂ ਕੌਮ ਤੇ ਦੇਸ਼ ਦਾ ਸਰਮਾਇਆ ਹੁੰਦਾ ਹੈ ਇਸ ਲਈ ਜਿੰਨੇ ਵਧੀਆ ਬਾਤਾਵਰਨ ਵਿੱਚ ਅਸੀਂ ਬੱਚੇ ਦਾ ਪਾਲਣ ਪੋਸ਼ਣ ਕਰਾਂਗੇ ਬੱਚੇ ਨੂੰ ਉੱਚ ਵਿੱਦਿਆ ਦਿਵਾਵਾਂਗੇ ਉਦੇ ਨਾਲ ਪਰਿਵਾਰ ਕੌਮ ਤੇ ਦੇਸ਼ ਦਾ ਨਾਮ ਵੀ ਉੱਚਾ ਹੋਏਗਾ ਆਓ ਅਕਾਲ ਪੁਰਖ ਵੱਲੋਂ ਬਖਸ਼ੀਆਂ ਹੋਈਆਂ ਇਹਨਾਂ ਨਿਯਾਮਤਾਂ ਦੀ ਸੇਵਾ ਸੰਭਾਲ ਕਰੀਏ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਪ੍ਰਵਾਨ ਕਰਿਓ ਨੂੰ ਬਖਸ਼ੋ ਆ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ